ਸੋਨੇ ਤੇ ਸੁਹਾਗੇ ਵਾਲੀ ਤੁਸੀਂ ਗੱਲ ਬਹੁਤ ਵਾਰੀ ਸੁਣੀ ਹੋਣੀ ਆ, ਪਰ ਮੈਂ ਅੱਜ ਤੁਹਾਨੂੰ ਇਸ ਦਾ ਸਬੂਤ ਦੇਣ ਜਾ ਰਿਹਾ ਅਤੇ ਇਹ ਹੈ ਸਰਕਾਰ ਦੀ ਇੱਕ ਅਜਿਹੀ ਯੋਜਨਾ ਜਿਸ ਦੇ ਵਿੱਚ ਤੁਹਾਨੂੰ ਕੰਮ ਕਰਨ ਦੇ ਨਹੀਂ, ਸਿੱਖਣ ਦੇ ਪੈਸੇ ਮਿਲਣਗੇ। ਪਰ ਬਹੁਤ ਸਾਰੇ ਲੋਕਾਂ ਨੂੰ ਮੇਰੀ ਇਹ ਗੱਲ ਮਜ਼ਾਕ ਲੱਗੀ ਹੋਣੀ, ਪਰ ਇਹ ਮਜ਼ਾਕ ਨਹੀਂ, ਇਹ ਇੱਕ ਰਿਐਲਿਟੀ ਹੈ ਜਿਸ ਦੀ ਸਾਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਕੰਮ ਸਿੱਖਣ ਵਾਲਿਆਂ ਦੇ ਪੈਸਿਆਂ ਦੇ ਨਾਲ ਨਾਲ ਤੁਹਾਨੂੰ ਸਰਕਾਰੀ ਮਦਦ ਅਲੱਗ ਤੋਂ ਮਿਲਦੀ ਹੈ ਔਰ ਕੰਮ ਸ਼ੁਰੂ ਕਰਨ ਦੇ ਲਈ ਲੋਨ ਅਲੱਗ ਤੋਂ। ਇਹ ਹੋਈ ਨਾ ਸੋਨੇ ਤੇ ਸੁਹਾਗੇ ਵਾਲੀ ਗੱਲ ਜੋ ਮੈਂ ਤੁਹਾਨੂੰ ਕਿਹਾ ਸੀ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਹੁਣ ਤੱਕ ਤੁਸੀਂ ਮੇਰੀਆਂ ਬਹੁਤ ਸਾਰੀਆਂ ਵੀਡੀਓਜ਼ ਦੇਖ ਚੁੱਕੇ ਹੋਵੋਗੇ। ਜਿੰਨੀਆਂ ਵੀ ਵੀਡੀਓ ਮੈਂ ਬਣਾਈਆਂ ਨੇ, ਉਹਨਾਂ ਵਿੱਚ ਡਿਟੇਲ ਇਨਫੋਰਮੇਸ਼ਨ ਦੇ ਨਾਲ ਨਾਲ ਉਹ ਸਾਰੀਆਂ ਗੱਲਾਂ ਸੱਚ ਨੇ, ਕਿਉਂਕਿ ਜਿਹੜੀਆਂ ਵੀ ਮੈਂ ਵੀਡੀਓਜ਼ ਬਣਾਉਂਦਾ ਹਾਂ, ਉਹ ਡਿਟੇਲ ਤੇ ਰੈਫਰੈਂਸ ਦੇ ਨਾਲ ਹੀ ਬਣਾਉਂਦਾ ਹਾਂ। ਮੇਰੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਮੇਰੀ YouTube family Punjabi ਭਰਾਵਾਂ ਨੂੰ ਮੈਂ ਉਹ ਗੱਲਾਂ ਦੱਸਾਂ ਜੋ ਉਹਨਾਂ ਦੇ ਕੰਮ ਆ ਸਕਣ ਅਤੇ ਉਹਨਾਂ ਨੂੰ ਮੈਂ ਆਰਥਿਕ ਤੌਰ ਤੇ ਉੱਪਰ ਚੱਕ ਸਕਾਂ। ਅੱਜ ਦੀ ਵੀਡੀਓ ਵੀ ਕੁਝ ਇਸੇ ਹੀ ਤਰ੍ਹਾਂ ਦੀ ਹੋਣ ਵਾਲੀ ਹੈ। ਹੁਣ ਅਸੀਂ ਆਪਣੇ ਅੱਜ ਦੇ ਟੌਪਿਕ ਵੱਲ ਅੱਗੇ ਵਧਦੇ ਹਾਂ। ਆਓ ਹੁਣ ਅਸੀਂ ਗਵਰਨਮੈਂਟ ਟ੍ਰੇਨਿੰਗ ਤੇ ਅਦਰ ਟ੍ਰੇਨਿੰਗਸ ਦੇ ਵਿੱਚ ਫਰਕ ਸਮਝਦੇ ਹਾਂ। ਦੋਸਤੋ, ਜੇਕਰ ਤੁਸੀਂ ਕਿਤਿਓਂ ਵੀ ਕਿਸੇ ਵੀ ਸਕਿੱਲ ਦੀ ਟ੍ਰੇਨਿੰਗ ਲੈਣ ਜਾਂਦੇ ਹੋ ਤਾਂ ਤੁਹਾਨੂੰ ਆਪਣੀ ਪਾਕਟ 'ਚੋਂ ਪੈਸੇ ਦੇਣੇ ਪੈਂਦੇ ਨੇ, ਪਰ ਇਸ ਸਕੀਮ ਦੇ ਵਿੱਚ ਤੁਹਾਨੂੰ ਸਕਿੱਲ ਸਿੱਖਣ ਦੇ ਪੈਸੇ ਮਿਲਣਗੇ। ਦੂਜੇ ਪਾਸੇ ਅਸੀਂ ਜੇ ਕੰਪਨੀਆਂ ਦੀ ਗੱਲ ਕਰੀਏ ਤਾਂ ਤੁਹਾਨੂੰ ਸਕਿੱਲ ਸਿੱਖਣ ਤੋਂ ਬਾਅਦ ਐਜ਼ ਏ ਫਰੈਸ਼ਰ ਕੰਮ ਕਰਨਾ ਪੈਂਦਾ ਹੈ, ਪਰ ਤੁਸੀਂ ਇਸ ਟ੍ਰੇਨਿੰਗ ਦੇ ਵਿੱਚ ਸਿੱਧੇ ਹੀ ਆਪਣਾ ਬਿਜ਼ਨਸ ਨੂੰ ਸੈਟਅਪ ਕਰ ਸਕਦੇ ਹੋ ਔਰ ਇਹਨੂੰ ਸਟਾਰਟ ਕਰ ਸਕਦੇ ਹੋ। ਇਸ ਵੀਡੀਓ ਵਿੱਚ ਜੋ ਮੈਂ ਸਰਕਾਰੀ ਸਕੀਮ ਬਾਰੇ ਦੱਸਣ ਜਾ ਰਿਹਾ ਹਾਂ, ਉਹ ਹੈ PM Vishwakarma Yojana. ਯੋਜਨਾ ਦੇ ਬੈਨੀਫਿਟ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਯੋਜਨਾ ਬਾਰੇ ਥੋੜ੍ਹਾ ਬਹੁਤਾ ਦੱਸ ਦਵਾਂ ਕਿ ਇਹ ਯੋਜਨਾ ਨੂੰ ਕਿਉਂ ਸ਼ੁਰੂ ਕੀਤਾ ਗਿਆ, ਇਸ ਯੋਜਨਾ ਦਾ ਕੀ ਮੋਟਿਵ ਹੈ, ਕਿਸ ਤਰ੍ਹਾਂ ਦੇ ਲੋਕ ਇਸ ਦਾ ਲਾਭ ਲੈ ਸਕਦੇ ਹਨ ਅਤੇ ਕਿਉਂ ਇਸ ਦੁਆਰਾ ਟ੍ਰੇਨਿੰਗ ਲੈਣ ਵਾਲੇ ਲੋਕਾਂ ਨੂੰ ਪੈਸੇ ਦਿੱਤੇ ਜਾਂਦੇ ਨੇ। ਦਰਅਸਲ ਇਸ ਸਕੀਮ ਦੀ ਸ਼ੁਰੂਆਤ MSME ਵੱਲੋਂ 17 ਸਤੰਬਰ 2023 ਨੂੰ ਕੀਤੀ ਗਈ ਸੀ, ਜਿਸ ਦਾ ਮੇਨ ਮਕਸਦ ਕਾਰੀਗਰਾਂ ਨੂੰ ਕਰਜ਼ ਮੁਕਤ ਬਣਾਉਣਾ ਹੈ, ਉਹਨਾਂ ਨੂੰ ਨਿਊ ਸਕਿੱਲਸ, ਨਿਊ ਟੈਕਨੋਲੋਜੀ ਅਤੇ ਡਿਜੀਟਲ ਟ੍ਰਾਂਜੈਕਸ਼ਨ ਦੇ ਵਿੱਚ ਲਿੰਕੇਜ ਬਣਾਉਣ ਵਾਸਤੇ ਸਪੋਰਟ ਕਰਨਾ ਹੈ। ਬਹੁਤ ਸਾਰੇ ਅਜਿਹੇ ਹੁਨਰਮੰਦ ਕਾਰੀਗਰ ਸਨ ਜਿਹੜੇ ਡਿਜੀਟਲ ਟੈਕਨੋਲੋਜੀ ਆਉਣ ਤੋਂ ਬਾਅਦ ਆਪਣੇ ਆਪ ਨੂੰ ਡਿਜੀਟਲ ਲਿੰਕ ਅਪ ਨਹੀਂ ਕਰ ਪਾਏ ਤੇ ਪਿੱਛੇ ਰਹਿ ਗਏ। ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਹੁਨਰਮੰਦ ਨੇ, ਲੇਕਿਨ ਉਹਨਾਂ ਕੋਲ ਪੈਸੇ ਨਹੀਂ ਨੇ ਬਿਜ਼ਨਸ ਸਟਾਰਟ ਕਰਨ ਵਾਸਤੇ ਅਤੇ ਨਾ ਹੀ ਪ੍ਰੋਪਰ ਨੌਲੇਜ ਹੈ। ਨਾਲ ਹੀ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਆਪਣੇ ਪਿਤਾ ਪੁਰਖੀ ਧੰਦੇ ਨੂੰ ਨਹੀਂ ਕਰਨਾ ਚਾਹੁੰਦੇ ਕਿਉਂਕਿ ਉਹ ਉਸ ਨੂੰ ਬਹੁਤ ਛੋਟਾ ਸਮਝਦੇ ਨੇ। ਦੋਸਤੋ, ਕਾਰਨ ਚਾਹੇ ਕੁਝ ਹੋਏ, ਪਰ ਸਰਕਾਰ ਨੇ ਇਸ ਚੀਜ਼ ਦਾ ਹੱਲ ਲੈ ਆਂਦਾ ਹੈ। ਭਾਰਤ ਦੀ ਰਵਾਇਤੀ ਕਾਰੀਗਰੀ ਨੂੰ ਜਿਉਂਦਾ ਰੱਖਣ ਲਈ ਭਾਰਤ ਸਰਕਾਰ ਨੇ ਇਸ ਦਾ ਨਾਮ ਭਗਵਾਨ ਵਿਸ਼ਵਕਰਮਾ ਦੇ ਨਾਮ ਤੇ ਰੱਖਿਆ ਹੈ, ਕਿਉਂਕਿ ਹਿੰਦੂ ਸ਼ਾਸਤਰਾਂ ਦੇ ਮੁਤਾਬਿਕ ਵਿਸ਼ਵਕਰਮਾ ਬ੍ਰਹਮ ਆਰਕੀਟੈਕਟ ਹਨ ਅਤੇ ਨਾਲ ਹੀ ਉਹ ਹੁਨਰ ਦੇ ਕਾਰੀਗਰ ਦੇ ਪ੍ਰਤੀਕ ਵੀ ਹਨ। ਹੁਣ ਤੁਸੀਂ ਸਕੀਮ ਨੂੰ ਚੰਗੀ ਤਰ੍ਹਾਂ ਸਮਝ ਲਿਆ। ਹੁਣ ਮੈਂ ਤੁਹਾਨੂੰ ਉਹ ਗੱਲ ਦੱਸਦਾ ਹਾਂ ਜਿਸ ਕਰਕੇ ਤੁਸੀਂ ਵੀਡੀਓ ਹੁਣ ਤੱਕ ਦੇਖੀ ਹੈ ਕਿ ਬਿਨਾਂ ਕੰਮ ਕੀਤਿਆਂ ਤੁਹਾਨੂੰ ਪੈਸੇ ਕਿਵੇਂ ਮਿਲਣੇ ਨੇ। ਦੋਸਤੋ, ਕਿਉਂਕਿ ਇਹ ਯੋਜਨਾ ਛੋਟੇ ਕਾਰੀਗਰਾਂ ਲਈ ਸ਼ੁਰੂ ਕੀਤੀ ਹੈ ਜਿਨ੍ਹਾਂ ਦਾ ਕੋਈ ਵੀ ਸਟਾਰਟਅਪ ਨਹੀਂ ਹੈ, ਇਸ ਲਈ ਸਰਕਾਰ ਚੰਗੀ ਤਰ੍ਹਾਂ ਜਾਣਦੀ ਹੈ ਕਿ ਜੇ ਇਹਨਾਂ ਕਾਰੀਗਰਾਂ ਨੂੰ ਇੱਕ ਦਿਨ ਵੀ ਕੰਮ ਨਾ ਮਿਲੇ ਤੇ ਇਹਨਾਂ ਦੀ ਰੋਜੀ ਰੋਟੀ ਰੁਕ ਸਕਦੀ ਹੈ। ਇਸ ਗੱਲ ਨੂੰ ਦੇਖਦੇ ਹੋਏ ਸਰਕਾਰ ਨੇ ਇਹ ਫੈਸਲਾ ਲਿਆ ਹੈ, ਜੋ ਵੀ ਕੋਈ ਇਸ ਯੋਜਨਾ ਦੇ ਤਹਿਤ ਸਰਕਾਰ ਤੋਂ ਉੱਚ ਸਿਖਲਾਈ ਲਵੇਗਾ, ਉਸ ਨੂੰ ਇੱਕ ਦਿਨ ਦਾ 500 ਰੁਪਏ ਦਿੱਤੇ ਜਾਵੇਗਾ। ਹੈ ਨਾ ਇਹ ਕਮਾਲ ਦੀ ਗੱਲ? ਇਸ ਦੇ ਨਾਲ ਹੀ ਕੰਮ ਵਿੱਚ ਮਾਹਿਰ ਹੋ ਚੁੱਕੇ ਲੋਕਾਂ ਨੂੰ ਸਰਟੀਫਿਕੇਟ ਵੀ ਦਿੱਤਾ ਜਾਵੇਗਾ।
ਇਸ ਸਰਟੀਫਿਕੇਟ ਦੇ ਨਾਲ ਤੁਸੀਂ ਕਿਸੇ ਵੀ ਕੰਪਨੀ ਦੇ ਵਿੱਚ ਜੌਬ ਕਰ ਸਕਦੇ ਹੋ। ਸਿਰਫ ਇੰਨਾ ਹੀ ਨਹੀਂ, ਜੋ ਵੀ ਕਾਰੀਗਰ ਆਪਣੇ ਕੰਮ ਨੂੰ ਵੱਡਾ ਕਰਨਾ ਚਾਹੇਗਾ ਜਾਂ ਫਿਰ ਟੂਲਸ ਖਰੀਦਣਾ ਚਾਹੇਗਾ, ਸਰਕਾਰ ਉਸ ਨੂੰ 15,000 ਦੀ ਰਾਸ਼ੀ ਵੀ ਦੇਵੇਗੀ ਅਤੇ ਇਸ ਰਕਮ ਨੂੰ ਵਾਪਸ ਨਹੀਂ ਕਰਨਾ ਪੈਂਦਾ। ਇਸ ਦੇ ਨਾਲ ਇਸ ਸਕੀਮ ਦਾ ਹੋਰ ਵੀ ਵੱਡਾ ਬੈਨੀਫਿਟ ਹੈ, ਪਰ ਇਸ ਤੋਂ ਪਹਿਲਾਂ ਅਸੀਂ ਇਹ ਜਾਣ ਲਈਏ ਕਿ ਇਸ ਸਕੀਮ ਦਾ ਬੈਨੀਫਿਟ ਕਿਹੜੇ-ਕਿਹੜੇ ਕਾਰੀਗਰ ਲੈ ਸਕਦੇ ਨੇ। ਇਸ ਯੋਜਨਾ ਵਿੱਚ 30 ਲੱਖ ਕਾਰੀਗਰਾਂ ਨੂੰ ਕਵਰ ਕਰਨ ਦਾ ਟੀਚਾ ਮਿੱਥਿਆ ਗਿਆ ਹੈ, ਜਿਨ੍ਹਾਂ ਵਿੱਚ ਮੂਰਤੀਕਾਰ, ਲੁਹਾਰ, ਕੱਪੜੇ ਧੋਣ ਵਾਲੇ, ਬੁਣਾਈ ਕਰਨ ਵਾਲੇ, ਖਿਡੌਣੇ ਬਣਾਉਣ ਵਾਲੇ, ਰਾਜ ਮਿਸਤਰੀ ਅਤੇ ਹੋਰ ਤਰ੍ਹਾਂ ਦੇ ਬਹੁਤ ਸਾਰੇ ਕਾਰੀਗਰਾਂ ਨੂੰ ਸ਼ਾਮਲ ਕੀਤਾ ਗਿਆ ਹੈ। ਕੰਮਾਂ ਦੀ ਲਿਸਟ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਜੇਕਰ ਤੁਹਾਡਾ ਕੋਈ ਭੈਣ ਭਰਾ, ਯਾਰ ਦੋਸਤ ਇਹਨਾਂ ਕੰਮਾਂ ਵਿੱਚੋਂ ਕੋਈ ਵੀ ਕੰਮ ਕਰਨਾ ਚਾਹੁੰਦਾ ਹੈ, ਤੁਸੀਂ ਸਾਡੀ ਇਹ ਵੀਡੀਓ ਉਹਦੇ ਨਾਲ ਜ਼ਰੂਰ ਸ਼ੇਅਰ ਕਰੋ। ਦੋਸਤੋ, ਇਸ ਸਕੀਮ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਹ ਸਕੀਮ ਪਿੰਡਾਂ ਤੇ ਸ਼ਹਿਰਾਂ ਦੋਨਾਂ ਵਾਸਤੇ ਬਣਾਈ ਗਈ ਹੈ। ਕੋਈ ਵਿਅਕਤੀ ਚਾਹੇ ਕਿਤੇ ਵੀ ਰਹਿੰਦਾ ਹੋਵੇ, ਇਸ ਸਕੀਮ ਦਾ ਲਾਭ ਲੈ ਸਕਦਾ ਹੈ। ਹੁਣ ਮੈਂ ਤੁਹਾਨੂੰ ਇਸ ਦੇ ਸਭ ਤੋਂ ਵੱਡੇ ਬੈਨੀਫਿਟ ਬਾਰੇ ਦੱਸਾਂਗਾ, ਪਰ ਉਸ ਬੈਨੀਫਿਟ ਨੂੰ ਲੈਣ ਵਾਸਤੇ ਜੋ ਡਾਕੂਮੈਂਟ ਚਾਹੀਦੇ ਨੇ, ਆਓ ਉਹਦੇ ਬਾਰੇ ਅਸੀਂ ਜਾਣਦੇ ਹਾਂ। ਇਸ ਲਈ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਫੋਲੋ ਕਰਨਾ ਜ਼ਰੂਰੀ ਹੈ, ਜਿਸ ਦੀਆਂ ਸ਼ਰਤਾਂ ਕੋਈ ਖਾਸ ਨਹੀਂ ਹਨ। ਤੁਸੀਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਸ ਯੋਜਨਾ ਦੇ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਫੋਲੋ ਕਰ ਲੋਗੇ। ਜਿਵੇਂ ਕਾਰੀਗਰ ਦੀ ਘੱਟ ਤੋਂ ਘੱਟ ਉਮਰ 18 ਸਾਲ ਹੋਣੀ ਚਾਹੀਦੀ ਹੈ। ਕਾਰੀਗਰ ਕੋਲ ਆਪਣਾ ਇੱਕ ਬੈਂਕ ਖਾਤਾ ਹੋਣਾ ਚਾਹੀਦਾ ਹੈ ਤਾਂ ਜੋ ਡੇਲੀ ਮਿਲਣ ਵਾਲੇ 500 ਰੁਪਏ ਖਾਤੇ ਦੇ ਜ਼ਰੀਏ ਰਿਸੀਵ ਕਰ ਸਕੇ। ਕਾਰੀਗਰ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਹੈ। ਕਾਰੀਗਰ ਕੋਲ ਆਪਣਾ ਇੱਕ ਮੋਬਾਈਲ ਨੰਬਰ ਹੋਣਾ ਚਾਹੀਦਾ ਹੈ। ਕਾਰੀਗਰ ਕੋਲ ਰਾਸ਼ਨ ਕਾਰਡ ਹੋਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਰਾਸ਼ਨ ਕਾਰਡ ਨਾ ਹੋਣ ਦੀ ਸੂਰਤ ਵਿੱਚ ਸਾਰੀ ਫੈਮਿਲੀ ਦੇ ਆਧਾਰ ਕਾਰਡ ਹੋਣੇ ਚਾਹੀਦੇ ਹਨ। ਇਸ ਤਰ੍ਹਾਂ ਦੇ ਕੁਝ ਕੁ ਡਾਕੂਮੈਂਟਸ ਦੇ ਨਾਲ ਤੁਸੀਂ ਬੜੇ ਆਰਾਮ ਦੇ ਨਾਲ ਆਪਣੇ ਆਪ ਨੂੰ ਇਸ ਯੋਜਨਾ ਵਿੱਚ ਰਜਿਸਟਰ ਕਰਾ ਸਕਦੇ ਹੋ। ਤੁਸੀਂ ਇਸ ਯੋਜਨਾ ਦੇ ਤਹਿਤ ਲੋਨ ਦਾ ਫਾਰਮ ਵੀ ਭਰ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ 3 ਲੱਖ ਦਾ ਲੋਨ ਦੋ ਕਿਸ਼ਤਾਂ ਵਿੱਚ ਮਿਲ ਜਾਵੇਗਾ। ਪਹਿਲੀ ਕਿਸ਼ਤ ਦੇ ਵਿੱਚ ਤੁਹਾਨੂੰ 1 ਲੱਖ ਰੁਪਏ ਦਿੱਤਾ ਜਾਏਗਾ, ਦੂਸਰੀ ਕਿਸ਼ਤ ਦੇ ਵਿੱਚ ਤੁਹਾਨੂੰ 2 ਲੱਖ ਰੁਪਏ ਮਿਲ ਜਾਏਗਾ। ਅਤੇ ਇਸ ਲੋਨ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਤੁਸੀਂ ਇਸ ਲੋਨ ਨੂੰ 5% ਦੇ ਵਿਆਜ ਤੇ ਬਿਨਾਂ ਗਰੰਟੀ ਦੇ ਤੁਸੀਂ ਇਸ ਨੂੰ ਲੈ ਸਕਦੇ ਹੋ। ਆਓ ਹੁਣ ਅਸੀਂ ਇਸ ਸਕੀਮ ਦਾ ਹਿੱਸਾ ਬਣਨ ਬਾਰੇ ਗੱਲ ਕਰਦੇ ਹਾਂ ਕਿ ਤੁਸੀਂ ਫਾਰਮ ਨੂੰ ਕਿਵੇਂ ਭਰ ਸਕਦੇ ਹੋ। ਇਸ ਦੇ ਲਈ ਤੁਹਾਨੂੰ PM Vishwakarma ਦੀ ਸਾਈਟ ਤੇ ਜਾਣਾ ਪਏਗਾ, ਜਿਸ ਦਾ ਲਿੰਕ ਮੈਂ ਆਲਰੇਡੀ ਡਿਸਕ੍ਰਿਪਸ਼ਨ 'ਚ ਐਡ ਕਰ ਦਿੱਤਾ ਹੈ। ਇਸ ਸਾਈਟ ਤੇ ਜਾ ਕੇ ਤੁਸੀਂ ਕਾਮਨ ਸਰਵਿਸ ਸੈਂਟਰ ਦੇ ਥਰੂ ਆਪਣੇ ਆਪ ਨੂੰ ਰਜਿਸਟਰ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੇ ਸਰਵਿਸ ਸੈਂਟਰ ਵਿੱਚ ਜਾ ਕੇ ਆਪਣਾ ਫਾਰਮ ਭਰਵਾ ਸਕਦੇ ਹੋ। ਇਸ ਦੇ ਲਈ ਜ਼ਰੂਰੀ ਦਸਤਾਵੇਜ਼ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ। ਜੇਕਰ ਤੁਹਾਨੂੰ ਇਸ ਯੋਜਨਾ ਨਾਲ ਰਿਲੇਟਡ ਹੋਰ ਕੋਈ ਜ਼ਰੂਰੀ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਤੁਹਾਨੂੰ ਪੰਚਾਇਤ ਘਰ ਜਾਂ ਫਿਰ ਕਾਮਨ ਸਰਵਿਸ ਸੈਂਟਰ ਤੋਂ ਮਿਲ ਜਾਏਗੀ। ਇਸ ਫਾਰਮ ਨੂੰ ਭਰਨ ਤੋਂ ਪਹਿਲਾਂ ਪਤਾ ਕਰੋ ਕਿ ਦੱਸੇ ਗਏ ਸਕਿੱਲ ਵਿੱਚੋਂ ਤੁਹਾਡੀ ਮੁਹਾਰਤ ਕਿਸ ਵਿੱਚ ਹੈ। ਉਸ ਤੋਂ ਬਾਅਦ ਆਪਣੇ ਨੇੜੇ ਕਾਮਨ ਸਰਵਿਸ ਸੈਂਟਰ ਵਿੱਚ ਜਾਓ ਅਤੇ ਉੱਥੇ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਾਉਣ ਲਈ ਕਹੋ। ਉਹਨਾਂ ਨੂੰ ਆਪਣੀ ਸਾਰੀ ਜਾਣਕਾਰੀ ਅਤੇ ਜ਼ਰੂਰੀ ਦਸਤਾਵੇਜ਼ ਦਿਓ ਅਤੇ ਉਸ ਸਮੇਂ ਹੀ ਆਪਣੀ ਵਿਸ਼ਵਕਰਮਾ ID ਪ੍ਰਾਪਤ ਕਰੋ। ਇਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਵੇਗੀ ਕਿ ਤੁਸੀਂ ਕਿਸ ਤਰ੍ਹਾਂ ਇਸ ਯੋਜਨਾ ਦਾ ਲਾਭ ਲੈਣਾ ਹੈ ਅਤੇ ਤੁਹਾਨੂੰ ਕਿੱਥੇ ਅਤੇ ਕਦੋਂ ਟ੍ਰੇਨਿੰਗ ਲਈ ਬੁਲਾਇਆ ਜਾਵੇਗਾ ਅਤੇ ਕਿਸ ਤਰ੍ਹਾਂ ਫੰਡਿੰਗ ਦਿੱਤੀ ਜਾਏਗੀ। ਇਸ ਦੇ ਨਾਲ ਹੀ ਸਰਕਾਰ ਤੁਹਾਡੇ ਇਸ ਤਰ੍ਹਾਂ ਦੇ ਬਿਜ਼ਨਸ ਨੂੰ ਬ੍ਰਾਂਡ ਬਣਾਉਣ ਵਿੱਚ ਤੁਹਾਡੀ ਮਦਦ ਕਰੇਗੀ। ਇਸ ਦੇ ਨਾਲ ਹੀ ਬਿਜ਼ਨਸ ਨੂੰ ਡਿਜੀਟਲ ਟ੍ਰਾਂਜੈਕਸ਼ਨ ਚਲਾਉਣ ਦੇ ਨਾਲ ਵੀ ਤੁਹਾਨੂੰ ਇਸ ਦੇ ਵਿੱਚ ਮਦਦ ਮਿਲੇਗੀ। ਜੇਕਰ ਤੁਸੀਂ ਆਪਣੀ ਬਿਜ਼ਨਸ ਦੀ ਪੇਮੈਂਟ QR code ਦੇ ਥਰੂ ਕਰਦੇ ਹੋ ਤਾਂ ਸਰਕਾਰ ਤੁਹਾਨੂੰ ਹਰ ਇੱਕ ਟ੍ਰਾਂਜੈਕਸ਼ਨ ਦੇ ਉੱਪਰ 1 ਰੁਪਈਆ ਹੋਰ ਵੀ ਦੇਵੇਗੀ। ਇਸ ਦੇ ਨਾਲ ਹੀ ਇਸ ਯੋਜਨਾ ਤਹਿਤ ਈ-ਕਮਰਸ ਪਲੇਟਫਾਰਮ ਦੇ ਥਰੂ ਤੁਹਾਡੇ ਬਿਜ਼ਨਸ ਨੂੰ ਪ੍ਰਮੋਟ ਵੀ ਕੀਤਾ ਜਾਵੇਗਾ।
ਕਾਰੀਗਰਾਂ ਨੂੰ ਇਸ ਯੋਜਨਾ ਤਹਿਤ ਹੋਰ ਵੱਡੇ ਬਾਜ਼ਾਰਾਂ ਨਾਲ ਜੋੜਿਆ ਜਾਂਦਾ ਹੈ ਤਾਂ ਕਿ ਉਹਨਾਂ ਦਾ ਕੰਮ ਹੋਰ ਸ਼ਹਿਰਾਂ ਅਤੇ ਇੰਟਰਨੈਸ਼ਨਲ ਸ਼ਹਿਰਾਂ ਤੱਕ ਵੀ ਪਹੁੰਚ ਸਕੇ। ਹਰੇਕ ਕਾਰੀਗਰ ਨੂੰ ਇਹਨਾਂ ਬੈਨੀਫਿਟਸ ਤੱਕ ਪਹੁੰਚਣ ਲਈ ਇੱਕ ਸਪੈਸ਼ਲ ਵਿਸ਼ਵਕਰਮਾ ਆਈਡੀ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਬਾਕੀ ਦਾ ਸਾਰਾ ਪ੍ਰੋਸੈਸ ਸਮੂਥ ਹੋ ਜਾਂਦਾ ਹੈ। ਦੋਸਤੋ, ਇਹ ਯੋਜਨਾ ਭਾਰਤ ਦੇ ਪ੍ਰਤਿਭਾਸ਼ਾਲੀ ਲੱਖਾਂ ਕਾਰੀਗਰਾਂ ਵਾਸਤੇ ਗੇਮ ਚੇਂਜਰ ਹੈ। ਉਹਨਾਂ ਨੂੰ ਲੋੜੀਂਦੀ ਸਹਾਇਤਾ ਦੇ ਕੇ ਸਰਕਾਰ ਨਾ ਸਿਰਫ ਉਹਨਾਂ ਦੀ ਮਦਦ ਕਰ ਰਹੀ ਹੈ, ਸਗੋਂ ਆਪਣੇ ਭਾਰਤ ਦੀ ਸ਼ਾਨਦਾਰ ਸੱਭਿਆਚਾਰਕ ਵਿਰਾਸਤ ਨੂੰ ਵੀ ਸੰਭਾਲ ਰਹੀ ਹੈ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤਾਂ ਕਿ ਤੁਹਾਡੇ ਤੱਕ ਇਹ ਜਾਣਕਾਰੀ ਬੜੇ ਆਰਾਮ ਨਾਲ ਪਹੁੰਚ ਸਕੇ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.